ਇਸ ਵੀਡੀਓ ਦੇ ਵਿੱਚ ਤੁਹਾਡਾ ਧੰਨਵਾਦ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ। ਜਿਵੇਂ ਕਿ ਆਪਾਂ ਬਾਹਰ ਆ ਜਾਂਦੇ ਹਾਂ, ਆਪਣੇ ਬਹੁਤ ਜਿਹੜੇ ਯਾਰ ਦੋਸਤ ਰਿਸ਼ਤੇਦਾਰੀਆਂ 'ਚ ਜਾਂ ਬਹੁਤ ਲਿੰਕ ਐਸੇ ਹੁੰਦੇ ਨੇ ਜਿਹੜੇ ਲੋਕ ਫੋਰਨ ਕੰਟਰੀਆਂ ਦੇ ਵਿੱਚ ਕਿਤੇ ਵੀ ਰਹਿੰਦੇ ਨੇ। ਇਹ ਵੀਡੀਓ ਸਿਰਫ ਇਕੱਲੇ ਕੋਈ ਇਟਲੀ ਦੇ ਲਈ ਨਹੀਂ ਹੈਗੀ। ਇਹ ਵੀਡੀਓ ਲੋਕਾਂ ਦੀਆਂ ਗੱਲਾਂ ਸੁਣ ਕੇ ਤੇ ਆਪਣੇ 'ਤੇ ਬੀਤੀ ਆ, ਉਹ ਆਪਣੇ ਸਾਰਿਆਂ 'ਤੇ ਬੀਤੀ ਹੁੰਦੀ ਕੋਈ ਨਾ ਕੋਈ ਗੱਲ। ਬਾਹਰ ਆਉਣ ਨੂੰ ਆਪਾਂ ਕਦੇ ਵੀ ਅਮੀਰੀ ਨਾ ਸਮਝੀਏ। ਜਿਹੜੇ ਲੋਕ ਇਸ ਵੀਡੀਓ ਨੂੰ ਸੁਣਦੇ ਨੇ, ਜਾਂ ਤਾਂ ਉਹ ਹਜੇ ਬਾਹਰ ਨਹੀਂ ਆਏ ਉਹ, ਤੇ ਜਾਂ ਜਿਹੜੇ ਇੱਥੇ ਆ ਚੁੱਕੇ ਨੇ ਜਾਂ ਉਹ। ਬਾਹਰ ਆਉਣ ਨੂੰ ਆਪਾਂ ਨੂੰ ਕਦੇ ਵੀ ਅਮੀਰੀ ਨਹੀਂ ਸਮਝਣੀ ਚਾਹੀਦੀ, ਕਿਉਂਕਿ ਇੱਥੇ ਦੇ ਦੇਸ਼ ਦੇ ਹਿਸਾਬ ਨਾਲ ਇੱਥੇ ਦੇ ਖਰਚੇ ਓਨੇ ਆ ਤੇ ਇੱਥੇ ਦਾ ਜਿਹੜਾ ਹਿਸਾਬ ਕਿਤਾਬ ਆ, ਲਾਇਸੈਂਸ, ਖਾਣਾ ਪੀਣਾ ਜਾਂ ਹੋਰ ਰਹਿਣ ਸਹਿਣ, ਕਿਰਾਇਆ, ਕੱਪੜਾ ਲੀੜਾ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਇੱਥੇ ਪੈਸੇ ਖਰਚ ਕਰਨੇ ਪੈਂਦੇ ਨੇ ਹਰ ਇੱਕ ਚੀਜ਼ ਦੇ ਉੱਤੇ। ਕਿਉਂਕਿ ਆਪਣੇ ਪੰਜਾਬ ਦੇ ਵਿੱਚ ਤਾਂ ਕਾਫੀ ਚੀਜ਼ਾਂ ਨੇ ਜਿਹੜੀਆਂ ਫਰੀ ਵੀ ਸਰ ਜਾਂਦਾ, ਜਾਂ ਹੋਰ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਤੋਂ ਬਿਨਾਂ ਆਪਾਂ ਸਾਰ ਸਕਦੇ ਹਾਂ, ਪਰ ਇੱਥੇ ਇੱਕ ਵੀ ਚੀਜ਼ ਤੋਂ ਬਿਨਾਂ ਆਪਾਂ ਸਾਰ ਨਹੀਂ ਸਕਦੇ। ਜਿਵੇਂ ਕਿ ਆਪਾਂ ਜੇ ਪਾਣੀ ਲਿਆਉਣਾ ਹੋਵੇ ਤਾਂ ਇੱਥੇ ਫਰੀ ਦਾ ਪਾਣੀ ਕੋਈ ਇੱਕ ਅੱਧੀ ਟੂਟੀ ਸ਼ਾਇਦ ਕਿਤੇ ਦੂਰ ਲੱਗੀ ਹੋਵੇ ਕਿਸੇ ਵੀ ਕੰਟਰੀ ਦੇ ਵਿੱਚ, ਤੇ ਆਪਣੇ ਪੰਜਾਬ ਦੇ ਵਿੱਚ ਪਾਣੀ ਜਿੱਥੋਂ ਮਰਜ਼ੀ ਭਰ ਸਕਦੇ ਹਾਂ। ਇੱਥੇ ਹਰ ਇੱਕ ਚੀਜ਼ ਮੁੱਲ ਦੀ ਆ, ਹਰ ਇੱਕ ਜਿਹੜੀ ਚੀਜ਼ ਆ ਆਪਾਂ ਨੂੰ ਪੇ ਕਰਨਾ ਪੈਂਦਾ। ਜਿੱਦਾਂ ਕਿ ਆਪਾਂ ਕਈ ਵਾਰੀ ਸੋਚ ਲੈਂਦੇ ਹਾਂ, ਆਪਾਂ ਪਾਤੀਆਂ ਸਟੋਰੀਆਂ, ਸਟੇਟਸ ਪਾ ਤੇ ਹੈ ਨਾ, ਅਮੀਰੀ ਸਮਝ ਲੈਂਦੇ ਹਾਂ ਬਾਹਰ ਆਉਣ ਨੂੰ। ਆਪਾਂ ਇਹ ਸੋਚ ਲੈਂਦੇ ਹਾਂ ਦਿਮਾਗ ਦੇ ਵਿੱਚ, ਜੇ ਸਾਡੀ ਇਟਲੀ ਦੇ ਵਿੱਚ 1000 ਤਨਖਾਹ, 1000 ਯੂਰੋ ਤਨਖਾਹ ਹੈਗੀ ਆ, ਤਾਂ ਸਾਡਾ ਮਹੀਨੇ ਦਾ ਲੱਖ ਰੁਪਈਆ ਇੰਡੀਆ ਦਾ ਜਾਂ ਪੰਜਾਬ ਦਾ ਬਣਦਾ। ਪਰ ਉਸ 1000 ਰੁਪਈਏ ਦੇ ਵਿੱਚੋਂ ਆਪਾਂ ਨੂੰ ਜਿਹੜੇ ਪੈਸੇ ਬਚਣੇ ਨੇ ਤੇ ਜਿਹੜੇ ਆਪਾਂ ਨੇ ਖਰਚੇ ਲਈ ਕੱਢਣੇ ਨੇ, ਉਹ ਵੀ ਆਪਾਂ ਨੇ ਹਿਸਾਬ ਕਿਤਾਬ ਲਾਉਣਾ ਪੈਂਦਾ। ਹਰ ਇੱਕ ਸ਼ਹਿਰ ਔਰ ਹਰ ਦੇਸ਼ ਦਾ ਆਪੋ ਆਪਣਾ ਹਿਸਾਬ ਕਿਤਾਬ ਆ। ਬਹੁਤ ਬੰਦੇ ਐਸੇ ਵੀ ਦੇਖੇ ਨੇ ਜਿਹੜੇ ਬੰਦੇ ਕਹਿੰਦੇ ਵੀ ਬਾਹਰ ਅਸੀਂ ਆ ਚੁੱਕੇ ਹਾਂ ਪਰ ਇੱਥੇ ਦੇ ਰਹਿ ਚੁੱਕੇ ਹਾਂ, ਕਿਉਂਕਿ ਇੱਥੇ ਦਾ ਜਿਹੜਾ ਪੈਸਾ ਉਹ ਇੱਥੇ ਹੀ ਖਰਚਿਆ ਜਾਂਦਾ। ਬਹੁਤ ਘੱਟ ਤੁਹਾਨੂੰ ਲੋਕ ਇੱਦਾਂ ਦੇ ਮਿਲਣਗੇ ਜਿਹੜੇ ਕਹਿਣਗੇ ਵੀ ਮੈਂ ਇੰਡੀਆ ਜਾਂ ਪੰਜਾਬ ਜਾ ਕੇ ਆਪਣਾ ਕਾਰੋਬਾਰ ਸੈੱਟ ਕੀਤਾ ਅਤੇ ਜਾਂ ਜ਼ਮੀਨ ਵਗੈਰਾ ਖਰੀਦੀ ਆ। ਜਾਂ ਕੋਈ ਬੰਦਾ ਦੋ ਨੰਬਰ ਦਾ ਕੰਮ ਕਰਕੇ ਕਾਮਯਾਬ ਹੁੰਦਾ ਤੇ ਜਾਂ ਇਮਾਨਦਾਰ ਬੰਦਾ ਜਿਹੜਾ ਬਹੁਤ ਜ਼ਿਆਦਾ ਖਰਚ ਨੂੰ ਬਚਾ ਕੇ ਹੱਥ ਘੁੱਟ ਕੇ ਚੱਲਦਾ, ਉਹ ਕਾਮਯਾਬ ਹੁੰਦਾ। ਤੇ ਜਿਹੜੇ ਨੋਰਮਲ ਬੰਦੇ ਨੇ, ਖਰਚਾ ਪਾਣੀ ਆ ਗਿਆ ਠੀਕ ਆ, ਨਹੀਂ ਨਾ ਸਹੀ, ਤੇ ਉਹਨਾਂ ਦੀ ਕੋਈ ਅਮੀਰੀ ਖਾਸ ਨਹੀਂ ਹੈਗੀ। ਪਰ ਜਦੋਂ ਆਪਾਂ ਸੋਚਦੇ ਹਾਂ ਕਈ ਗੱਲਾਂ, ਆਪਾਂ ਨੇ ਪੰਜਾਬ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸੈੱਟ ਕਰਨ ਵਾਲੀਆਂ ਪਈਆਂ, ਤੇ ਮੈਂ ਤੁਹਾਨੂੰ ਇਸ ਚੀਜ਼ ਦੇ ਵਿੱਚ ਸੁਣੀਆਂ ਤੇ ਸੋਚੀਆਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਤੁਸੀਂ ਆਪਣਾ ਇਕੱਲਾ ਇਕੱਲਾ ਰੁਪਈਆ ਸੋਚ ਕੇ ਸਮਝ ਕੇ ਖਰਚਣ ਦੀ ਜ਼ਰੂਰਤ ਆ ਆਪਾਂ ਨੂੰ। ਆਪਾਂ ਕੋਸ਼ਿਸ਼ ਕਰੀਏ ਵਿੱਚ ਮੈਂ ਵੀ ਬਹੁਤ ਪੁਰਾਣੇ ਬੰਦੇ ਜਿਹੜੇ ਮਿਲਦੇ ਨੇ, ਪੈਸੇ ਦਾ ਹਿਸਾਬ ਕਿਤਾਬ ਆ ਜਿਹੜਾ ਉਹ ਆਪਾਂ ਨੂੰ ਇੱਕ ਕਾਪੀ 'ਤੇ ਲਿਖ ਲੈਣਾ ਚਾਹੀਦਾ। ਇੱਕ ਪੈੱਨ 'ਤੇ ਜਾਂ ਪੇਜ ਤੁਸੀਂ ਲਓ ਤੇ ਆਪਣਾ ਖਰਚਾ, ਘਰ ਦਾ ਕਿਰਾਇਆ 200 ਤੇ 200 ਯੂਰੋ ਜਾਂ 250 ਯੂਰੋ ਜਾਂ 300 ਯੂਰੋ, ਜਿੰਨਾ ਵੀ ਤੁਹਾਡਾ ਤੁਸੀਂ ਰਹਿੰਦੇ ਹੋ ਜਿੱਥੇ ਜਿੱਥੇ ਵੀ, ਆਪਾਂ ਕੀ ਖਾਂਦੇ ਪੀਂਦੇ ਮਹੀਨੇ ਦਾ ਜਾਂ ਹਫ਼ਤੇ ਦਾ, 10 ਦਿਨਾਂ ਦਾ, ਕਿਹੜੀ ਚੀਜ਼ ਵੱਧ ਖਾਂਦੇ ਹਾਂ, ਕਿਹੜੀ ਘੱਟ ਖਾਂਦੇ ਹਾਂ। ਜ਼ਿਆਦਾਤਰ ਚੀਜ਼ਾਂ ਲੋਕ ਮੈਂ ਦੇਖੇ ਨੇ ਇੱਥੇ ਲਟਰਮ ਪਟਰਮ ਜਿਹਾ, ਪੈਪਸੀਆਂ, ਕੋਕਾਂ ਕੂਕਾਂ ਜਿਹੀਆਂ ਜਾਂ ਹੋਰ ਕਈ ਚੀਜ਼ਾਂ ਨੇ ਐਸੀਆਂ, ਉਹ ਦੱਬੀ ਤੁਰੇ ਜਾਂਦੇ ਆ। ਪਰ ਆਪਾਂ ਨੂੰ ਜ਼ਰੂਰਤ ਆ ਦੁੱਧ ਜਾਂ ਦਹੀਂ ਜਾਂ ਹੋਰ ਇੱਥੇ ਜਿਹੜੀ ਤਾਕਤ ਵਾਲੀ ਚੀਜ਼ਾਂ ਨੇ ਉਹ ਖਾਣ ਦੀ, ਕਿਉਂਕਿ ਉਹ ਚੀਜ਼ ਦੇ ਨਾਲ ਜਿਹੜਾ ਸਰੀਰ ਆਪਣਾ ਉਹ ਚੱਲਦਾ ਰਹੂਗਾ ਅਤੇ ਠੀਕ ਰਹੂਗਾ। ਅਤੇ ਪੈਸੇ ਨੂੰ ਲੈ ਕੇ ਜੇ ਸੋਚਿਆ ਜਾਵੇ, ਆਪਾਂ ਨੂੰ ਕੋਈ ਸਟੋਰੀਆਂ ਸਟੇਟਸ ਪਾਉਣ ਦੀ ਕੋਈ ਲੋੜ ਨਹੀਂ ਵੀ ਅਸੀਂ ਬਾਹਰ ਆ ਚੁੱਕੇ ਹਾਂ, ਫੱਟੇ ਚੱਕ ਦਾਂਗੇ, ਜੇ ਕਰ ਦਾਂਗੇ। ਜਿੰਨਾ ਚਿਰ ਆਪਣੀ ਕੋਈ ਚੀਜ਼ ਨਹੀਂ ਬਣਦੀ, ਚੁੱਪ ਕਰਕੇ ਆਪਾਂ ਕੰਮ ਕਰੀਏ, ਚੁੱਪ ਕਰਕੇ ਪੈਸਾ ਜੋੜੀ ਜਾਈਏ ਅਤੇ ਜਦੋਂ ਆਪਣੀ ਕੋਈ ਚੀਜ਼ ਬਣਦੀ ਨਜ਼ਰ ਆਉਂਦੀ ਆ ਅਤੇ ਜਿਹੜਾ ਆਪਾਂ ਨੇ ਦਿਖਾ ਦੇਣਾ ਬਣਾ ਕੇ, ਉਹ ਦਿਖਦੀ ਹੋਈ ਚੀਜ਼ ਨੇ ਲੋਕਾਂ ਦੇ ਮੂੰਹ ਆਪੇ ਬੰਦ ਕਰਾ ਦੇਣੇ ਨੇ, ਜਿਨ੍ਹਾਂ ਨੇ ਆਪਾਂ ਨੂੰ ਤਾਨੇ ਮਿਹਣੇ ਮਾਰੇ ਹੁੰਦੇ ਆ। ਇਸ ਕਰਕੇ ਬਾਹਰ ਆਉਣ ਨੂੰ ਆਪਾਂ ਕਦੇ ਵੀ ਅਮੀਰੀ ਨਾ ਸਮਝੀਏ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਸਿੱਖਦੇ ਹਾਂ ਜ਼ਿੰਦਗੀ ਦੇ ਵਿੱਚ। ਤੁਸੀਂ ਬਾਕੀ YouTube ਚੈਨਲਾਂ ਨੂੰ ਸੁਣੋ ਅਤੇ ਬਾਕੀ ਜਿਹੜੇ ਪੇਜ ਨੇ ਉਹਨਾਂ ਨੂੰ ਸੁਣੋ, ਇੰਟਰਵਿਊਆਂ, ਪੋਡਕਾਸਟ, ਬਹੁਤ ਜਿਹੜੇ ਬਾਹਰੋਂ ਲੋਕ ਇੰਡੀਆ ਪੰਜਾਬ ਗਏ ਨੇ ਉਹਨਾਂ ਨੂੰ ਸੁਣਨ ਦੀ ਕੋਸ਼ਿਸ਼ ਕਰੋ। ਅਤੇ ਆਹ ਰੀਲਾਂ ਵਗੈਰਾ ਸੋਨੂੰ ਸੋਨੂੰ ਵਾਲਿਆਂ ਨੇ ਤਾਂ ਆਪਾਂ ਨੂੰ ਕੱਖ ਨਹੀਂ ਦੇਣਾ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚੋਂ ਕੱਢ ਚੁੱਕਿਆ ਅਤੇ ਇਹ ਚੀਜ਼ਾਂ ਨੂੰ ਆਪਾਂ ਸੋਚਣਾ ਸ਼ੁਰੂ ਕਰੀਏ, ਕਿਉਂਕਿ ਉਮਰ ਅਤੇ ਇੱਥੇ ਸਾਲ ਕਦੋਂ ਬੀਤ ਜਾਂਦੇ ਆ ਕੋਈ ਪਤਾ ਨਹੀਂ ਲੱਗਦਾ। ਬਾਅਦ ਦੇ ਵਿੱਚ 26 ਸਾਲ ਬਾਅਦ ਉੱਥੇ ਮਾਂ ਨੂੰ, ਪਿਓ ਨੂੰ ਜਾਂ ਕਦੋਂ ਵੀ ਜਾ ਕੇ ਮਿਲਦਾ, 10 ਸਾਲ ਬਾਅਦ, 20 ਸਾਲ ਬਾਅਦ, 7 ਸਾਲ ਬਾਅਦ ਕੋਈ ਮਿਲਦਾ ਜਾ ਕੇ, ਅਤੇ ਉੱਥੇ ਦੇ ਜਿਹੜੇ ਹਿਸਾਬ ਕਿਤਾਬ ਆ ਉਹ ਚੇਂਜ ਹੋ ਜਾਂਦਾ ਅਤੇ ਆਪਾਂ ਨੂੰ ਲੱਗਦਾ ਅਤੇ ਆਪਾਂ ਇੱਥੇ ਸੌਖੇ ਹੁੰਦੇ ਹਾਂ, ਪਰ ਆਪਾਂ ਇੱਥੇ ਸਾਰੇ ਸੌਖੇ ਨਹੀਂ ਹੈਗੇ। ਬਾਕੀ ਇਹ ਗੱਲਾਂ ਸੋਚਣ ਦੀ ਜ਼ਰੂਰਤ ਆ, ਪਰ ਇਹਦੇ ਵਿੱਚ ਕੋਈ ਕੰਮ ਦੀ ਇਟਲੀ ਬਾਰੇ ਜਾਣਕਾਰੀ ਨਹੀਂ ਸੀ, ਪਰ ਇਹ ਜਿਹੜੀ ਚੀਜ਼ ਆ ਇੰਟਰਵਿਊਆਂ ਦੇ ਵਿੱਚ ਜਾਂ ਹੋਰ ਲੋਕਾਂ ਮੁੰਡਿਆਂ ਤੋਂ ਮੈਸੇਜਾਂ ਕਮੈਂਟਾਂ ਦੇ ਵਿੱਚੋਂ ਹੈ ਨਾ ਆਪਾਂ ਨੇ ਪੜ੍ਹੀ ਆ ਅਤੇ ਸੋਚੀ ਆ, ਅਤੇ ਇਹ ਵੀਡੀਓ ਤੁਹਾਡੇ ਲਈ ਬਹੁਤ ਕੰਮ ਦੀ ਆ। ਅਤੇ ਇਹਨਾਂ ਗੱਲਾਂ ਨੂੰ ਆਪਾਂ ਸੋਚਣਾ ਸ਼ੁਰੂ ਕਰੀਏ, ਕਿਉਂਕਿ ਜਿਹੜੇ ਬੰਦੇ ਨਹੀਂ ਸੋਚਦੇ, ਆਲਸ ਪਾ ਕੇ ਆਪਾਂ ਫੋਨ 'ਤੇ ਫੋਨ ਚਲਾਈ ਜਾਂਦੇ ਹਾਂ, ਉਹ ਆਪਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਆਪਣਾ ਕਰ ਕਰ ਰਿਹਾ ਇਸ ਟਾਈਮ, ਹੈ ਨਾ। ਪਰ ਇਹਨਾਂ ਚੀਜ਼ਾਂ ਨੂੰ ਜ਼ਿਆਦਾਤਰ ਸੁਣਨ ਦੀ ਕੋਸ਼ਿਸ਼ ਕਰੋ, ਜਿੰਨੇ ਵੀ ਪੋਡਕਾਸਟ ਨੇ, ਜਿੰਨੀਆਂ ਵੀ ਚੀਜ਼ਾਂ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਦੋ ਚਾਰ ਵੀਡੀਓ ਹੋਰ ਨੇ ਜਿਹੜੀਆਂ ਰਿਕਾਰਡ ਕਰਨੀਆਂ ਨੇ ਅੱਜ, ਅਤੇ ਉਹ ਆਪਾਂ ਇਟਲੀ ਦੀ ਜਾਣਕਾਰੀ ਦੇ ਸੰਬੰਧ ਵਿੱਚ ਪਾਵਾਂਗੇ।